ਬਾਬਾ ਜੀ, ਮੈਂ ਕਿਹਾ, ਹਾਂ ਜੀ। ਅਸੀਂ ਅਮਰੀਕਾ ਤੋਂ ਆਏ ਹਾਂ ਤੇਰੇ ਕੋਲ।
ਅੱਛਾ ਜੀ।
ਦੋ ਜਣੇ, ਤੁਸੀਂ ਆਹ ਮਾਇਆ ਗਿਣੋ।
ਅੱਛਾ ਜੀ।
ਮੈਂ ਕਿਹਾ, ਮਾਇਆ ਇਹ ਧੀਏ 25,000 ਰੁਪਈਆ।
ਹਾਂ।
ਕਹਿੰਦੀ, ਫਿਰ ਇਹਨੂੰ ਜੇਬ 'ਚ ਪਾ ਲਓ।
ਠੀਕ ਆ।
25,000 ਨੂੰ ਮੈਂ ਸੀ ਉੱਥੋਂ ਕੱਢ ਕੇ ਲਿਆਇਆ ਤੁਹਾਡਾ ਸੌਂਗ।
ਹਾਂ।
ਮੈਂ ਕਿਹਾ, ਧੀਏ, ਮੈਂ 25,000 ਤੇਰੀਆਂ ਮੈਸਾਂ ਨੂੰ ਕੱਖ ਪਾਏ ਆ।
ਹਾਂ।
ਮੈਂ ਤੇਥੋਂ 25,000 ਕਾਹਦਾ ਲੈ ਲਾਂ? ਆਪਣਾ ਹਿਸਾਬ ਨਹੀਂ, ਕਿਤਾਬ ਨਹੀਂ ਕੋਈ।
ਬਿਲਕੁਲ, ਵਾਹ ਜੀ।
ਜੇ ਕੋਈ ਆਪਣਾ ਲੇਖੇ 'ਚ ਪਿਆ, ਫਿਰ ਤਾਂ ਮੈਂ 25,000 ਜੇਬ 'ਚ ਪਾਉਂਦਾ ਚੰਗਾ ਲੱਗਦਾ। ਰੱਬ ਕਹਿੰਦਾ, ਪੁੱਠੇ ਪੇਚੇ ਪਾਤੇ ਮੈਂ ਤੁਹਾਡੇ।
ਠੀਕ ਹੈ।
ਨਾਲੇ ਤਾਂ ਇਹ ਤੀਵੀਂ ਫਸ ਗਈ, ਨਾਲੇ ਤੂੰ ਫਸ ਗਿਆ।
ਹਾਂ।
ਹੁਣ ਤੂੰ ਕਹਿੰਦਾ ਮੈਂ 25,000 ਜੇਬ 'ਚ ਪਾਉਣਾ ਨਹੀਂ, ਇਹਦਾ ਹੱਲ ਮੈਂ ਕਰਾਂ, ਰੱਬ ਕਹਿੰਦਾ।
ਹਾਂ।
ਨਾ ਇਹਦਾ ਹੱਲ ਕਰ ਦੇਣਾ ਕਹਿੰਦਾ।
ਠੀਕ ਹੈ।
ਮੈਂ ਕਿਹਾ, ਕਿਵੇਂ ਹੋਊ ਹੱਲ ਇਹ? ਰੱਬ ਨੂੰ ਕਿਹਾ।
ਹਾਂ।
ਮੈਂ ਆਪਦੇ ਮਨ 'ਚ ਗੱਲਾਂ ਕਰੀ ਜਾਂਦਾ। ਰੱਬ ਕਹਿੰਦਾ, ਤੂੰ ਐਂ ਕਹਿ ਇਹਨੂੰ ਵੀ ਧੀਏ, ਮੈਂ ਆਪਦੇ ਕੰਮ ਦੇ ਪੈਸੇ ਲੈਣਾ, ਮੈਂ ਫਾਲਤੂ ਪੈਸਾ ਕਿਸੇ ਦਾ ਲੈਂਦਾ ਨਹੀਂ।
ਠੀਕ ਹੈ।
ਉਹ ਕਹਿੰਦੀ, ਫਿਰ ਬਾਪੂ, ਇਹ ਸਾਰੇ ਇਕੱਠਾ ਕਰ ਦੇ।
ਅੱਛਾ, ਵੀ ਜਿਹੜਾ ਸਮਾਨ ਬਣਾਇਆ।
ਜਿੰਨਾ ਬਣਾਇਆ ਹੈ, ਤੇਰੇ ਕੋਲ 25,000 ਰੁਪਈਆ ਹੈ। ਇਹਦੇ ਉੱਥੇ ਬੰਦੇ ਖੜ ਕੇ ਦੋ।
ਠੀਕ ਆ।
ਵੀ ਆਹ ਚੀਜ਼ ਮੈਂ ਕਿਹਾ 500 ਦੀ ਹੈ, ਹਾਂ। ਆਹ 200 ਦੀ ਹੈ, ਆਹ 1000 ਦੀ ਹੈ।
ਹਾਂ।
ਉਹਨੂੰ ਮੈਂ ਐਂ ਜੋੜ ਕੇ ਮੈਨੂੰ ਬੰਦਿਆਂ ਨੇ ਦੱਸਤਾ।
ਠੀਕ ਆ।
ਹੁਣ ਮੈਂ ਤਾਂ ਹਿਸਾਬ ਕਰਨ ਜਾਣਦਾ ਨਹੀਂ।
ਠੀਕ ਆ।
ਭੋਲਾ ਭੰਡਾਰਾ ਬੰਦਾ, ਮੈਨੂੰ ਪਤਾ ਹੀ ਨਹੀਂ।
ਹਾਂ, ਹਾਂ।
ਉਹ ਕੀ ਕਹਿੰਦੇ, ਬਾਬਾ, ਇਹ ਤੇਰਾ 3400 ਰੁਪਈਆ ਬਣ ਗਿਆ।
ਠੀਕ ਆ।
ਜਿੰਨੀਆਂ ਚੀਜ਼ਾਂ ਸਾਨੂੰ ਤੂੰ ਗਿਣਾਈ ਉਹ ਕਹਿੰਦੀ, ਇਕੱਠਾ ਕਰ ਦੇ ਇਹਨੂੰ।
ਜਿੰਨੀਆਂ ਹੈਗੀਆਂ ਗੀਆਂ। ਠੀਕ ਆ।
ਉਹਨੇ ਇਕੱਠਾ ਕਰਿਆ।
ਠੀਕ ਆ।
ਮੈਂ ਕਿਹਾ, ਆ ਧੀਏ, 3400 ਰੁਪਈਆ ਮੈਂ ਇਹਦੇ ਵਿੱਚੋਂ ਚੱਕ ਲਿਆ।
ਠੀਕ ਆ।
ਮੇਰਾ ਸਮਾਨ ਵਿਕਿਆ, ਤੇਰੀ ਕਲਾ ਪੂਰੀ ਹੋ ਗਈ ਆ, ਫੜ ਤੂੰ ਆਪਦੇ ਪੈਸੇ। ਉਹਨੇ ਜੇਬ 'ਚ ਪਾ ਲਏ ਦੂਜੇ।
ਠੀਕ ਆ।
ਉਹ ਰੱਬ ਨੇ ਸੱਚ ਨਿਬੇੜਤਾ, ਉਹਨੂੰ ਤਾਂ ਐਂ ਹੋ ਗਿਆ ਵੀ ਮੈਂ ਦੇ ਤੇ, ਮੈਂ ਕਹਿ ਦੂੰ ਮੇਰਾ ਸਮਾਨ ਵਿਕ ਗਿਆ।
ਮੇਰਾ ਸਮਾਨ ਵਿਕ ਗਿਆ।
ਪਰ ਇਹਦੇ ਵਿੱਚ ਕੀ ਮੈਂ, ਸਾਨੂੰ ਅਰਜ਼ਾਵਾ ਤਾਂ ਰੱਬ ਨੇ ਉੱਤੋਂ ਕਰੀ, ਮੈਂ ਆਪਣੇ ਮਨ ਨਾਲ ਤਾਂ ਕਰੀ ਨਹੀਂ। ਉਹ ਜੇ ਵਿੱਚ ਵਸਿਆ ਉਹਦੇ ਰੱਬ, ਤਾਂ ਉਹਦੀ ਬੁੱਧੀ ਨਾਲ ਉਹਨੇ ਫੜ ਲਿਆ, ਉਹ ਕਹਿੰਦਾ ਮੈਂ ਲਿਜਾਣਾ ਨਹੀਂ ਘਰੇ।
ਠੀਕ ਆ।
ਮੈਂ ਐਂ ਵੀ ਉਹਨੂੰ ਹੰਭ ਚੁੱਕਿਆ ਵੀ ਤੂੰ ਕਿਸੇ ਕੁੜੀ ਨੂੰ ਵੰਡ ਦੀਂ।
ਹਾਂ।
ਛੋਟੀ ਨੂੰ, 5-4 ਸਾਲ ਦੀ ਨੂੰ ਦੇ ਦੀਂ ਪਿੰਡ। ਕਹਿੰਦੀ, ਬਾਪੂ ਤੂੰ ਹੀ ਦੇ ਦੀਂ।
ਅੱਛਾ।
ਮੈਂ ਕਿਹਾ, ਬਾਪੂ ਨਾ ਰੱਖ ਲਈ ਜੇ, 25,000 ਰੁਪਈਆ ਮੈਂ ਤੇਰਾ ਜੇਬ 'ਚ ਪਾਉਣਾ ਹੋਵੇ, ਮੈਂ ਆਪ ਰੱਖ ਸਕਦਾ।
ਠੀਕ ਆ।
ਉਹ ਬਾਗੀਆਂ, ਫੈਸਲਾ ਹੋ ਗਿਆ।
ਹਾਂ।
ਮਗਰੋਂ ਫੇਰ ਚਾਰ ਫੇਰ ਆ ਗਈਆਂ।
ਅੱਛਾ।
ਬਾਬਾ ਜੀ, ਆਹ ਪੈਸੇ ਲੈ ਕੇ ਗਿਣੋ, ਅਸੀਂ ਉੱਥੋਂ ਖਜ਼ਾਨੇ ਚੋਂ ਕੱਢ ਕੇ ਲਿਆਏ ਤੁਹਾਡੇ ਵਾਸਤੇ।
ਠੀਕ ਆ।
ਮੈਂ ਕਿਹਾ, ਇਹ 20,000 ਰੁਪਈਆ।
ਹਾਂ।
ਕਹਿੰਦੀ, 20,000 ਜੇਬ 'ਚ ਪਾ ਲਓ।
ਹਾਂ।
ਓ ਧੀਏ, ਮੈਂ ਕਿਹਾ, ਤੂੰ ਬੌਲੀਆਂ ਗੱਲਾਂ ਨਾ ਕਰ। ਮੈਂ ਫਾਲਤੂ ਇਹ 20-20 ਹਜ਼ਾਰ ਤਾਂ ਮੈਨੂੰ ਦਿਖਾ ਨਾ ਤੂੰ।
ਅੱਛਾ।
ਇਹ ਮੈਂ ਕਰਨਾ ਕੀ ਹੈ, ਤੈਨੂੰ ਮੇਰੀ ਇੱਜ਼ਤ ਕਰੀ, ਤੇਰੇ ਪਰਮਾਤਮਾ ਨੂੰ ਰੱਬ ਤੰਦਰੁਸਤੀ ਦੇਊਗਾ। ਮੇਰੀ ਤਾਂ ਆਹ ਅਸੀਸ ਹੈ। ਮੈਨੂੰ ਮਾਇਆ ਦੀ ਭੁੱਖ ਤਾਂ ਹੈ ਨਹੀਂ।
ਠੀਕ, ਠੀਕ ਆ।
ਉਹਨੂੰ ਵਡਿਆ ਕੇ ਮੋੜੀ।
ਠੀਕ ਆ।
ਮਸਾਂ ਐਨ ਪੈਰੀਂ ਹੱਥ ਲਾ ਕੇ ਉਹਦੇ ਵੀ ਧੀਏ ਮੈਂ ਨਹੀਂ ਲੈਣਾ। ਫੇਰ ਪੰਜ ਜਾਣੇ ਫੇਰ ਆ ਗਏ ਮਿੰਟ ਪਿੱਛੋਂ।
ਠੀਕ ਆ।
ਬਾਬਾ ਜੀ, ਅਸੀਂ ਅਮਰੀਕਾ 'ਚ 14 ਸਾਲ ਲਾ ਆਏ, ਤੁਹਾਡੀ ਵੀਡੀਓ ਦੇਖੀ ਆ।
ਅੱਛਾ।
ਸਾਥੋਂ ਪੈਸੇ ਲਓ, ਉਹ ਪੰਜ ਜਾਣੇ ਕਹਿੰਦੇ।
ਹਾਂ।
ਮੈਂ ਕਿਹਾ ਮੈਂ ਤਾਂ ਪੈਸੇ ਲੈਣੇ ਨਹੀਂ। ਮੈਨੂੰ ਕਹਿੰਦਾ, ਨਹੀਂ ਬਾਬਾ, ਬਾਹਲੇ ਨਹੀਂ ਆ, 10,000 ਰੁਪਈਆ ਤਾਂ ਲੈ।
ਠੀਕ ਆ।
ਕਹਿੰਦਾ, ਬਾਹਲੇ ਤਾਂ ਨਹੀਂ ਮੈਂ ਦਿੰਦਾ, ਤੁਸੀਂ 10,000 ਰੁਪਈਆ ਮੈਥੋਂ ਲੈ ਲਓ।
ਠੀਕ ਆ।
ਮੈਂ ਕਿਹਾ ਮੈਂ ਲੈਣੇ ਨਹੀਂ। ਫਿਰ ਮੈਂ ਉਹਨੂੰ ਗੱਡੀ ਵਾਲੇ ਨੂੰ ਕਿਹਾ, ਮੈਂ ਕਿਹਾ ਇੱਥੇ ਕਰਨਗੇ ਆਪਾਂ ਨੂੰ ਤੰਗ। ਆਪਾਂ ਇੱਥੋਂ ਉੱਠ ਖੜ੍ਹ, ਆਪਾਂ ਜਦੋਂ ਪੈਸਾ ਖਾਣਾ ਨਹੀਂ, ਆਪਾਂ ਤਾਂ ਬੈਠੀਏ ਇੱਥੇ, ਆਪਣੇ ਕੋਲ ਸਮਾਨ ਤਾਂ ਹੈ ਨਹੀਂ।
ਹਾਂ।
ਆਪਾਂ ਬੈਠੀਏ ਤਾਂ ਜੇ ਆਪਣੇ ਕੋਲ ਸਮਾਨ ਹੋਵੇ।
ਠੀਕ।
ਇਹ ਅਹੁਦਾ ਦਿੱਤਾ ਮੈਂ ਕੰਮ ਦਾ, ਇਹਦਾ ਜੁੱਗ ਨਹੀਂ ਕੋਈ। ਇਹਦਾ ਰੱਬ ਕਹਿੰਦਾ ਰਿਵਾਜ ਨਹੀਂ ਕੋਈ।
ਠੀਕ ਆ।
ਕਹਿੰਦਾ ਤੇਰੀ ਕਲਾ ਤੇਰੀ ਮਰਦਿਆਂ ਤੀਕਰ ਚੱਲੀ ਜਾਊਗੀ।
ਠੀਕ ਆ, ਵਾਹ ਜੀ ਵਾਹ।
ਜਿੰਨਾ ਚਿਰ ਚਾਹੇ ਤੂੰ 100 ਸਾਲ ਕੀ 200 ਵਰ੍ਹਾ ਬੈਠਾ ਰਹੇ, ਤੇਰੀ ਕਲਾ ਨੂੰ ਦਾਗ ਨਹੀਂ ਲੱਗਦਾ।
ਵਾਹ ਜੀ ਵਾਹ।
ਜਿੰਨੇ ਮਰਜ਼ੀ ਬੰਦੇ ਗੱਡ ਲੈਣ ਮੂਹਰੇ ਉਹੀ ਚੀਜ਼ਾਂ।
ਹਾਂ, ਹਾਂ।
ਕਹਿੰਦਾ ਤੇਰਾ ਜਦੋਂ ਵਿਹਲਾ ਹੋ ਗਿਆ ਤੂੰ, ਤੂੰ ਕਹੇਗਾ ਆਉਂਦਾ ਰਾਹ 'ਚ ਰੱਬਾ ਧੰਨ ਤੇਰਾ ਜਿਹੜੀ ਤੂੰ ਮੇਰੀ ਇੱਜ਼ਤ ਕਰੀ, ਉੱਥੇ ਤਾਂ ਮੇਰੀ ਕੋਈ ਇੱਜ਼ਤ ਕਰਨ ਵਾਲਾ ਹੈ ਨਹੀਂ ਸੀ।
ਹਾਂ। ਹਾਂ, ਹਾਂ।
ਪਰ ਕਰੀ ਤਾਂ ਤੂੰ ਆ। ਪਰ ਉਹਦੇ ਵਿੱਚ ਜੇ ਆਪਾਂ ਬੱਚੇ ਨਾਲ ਲਾਡ ਕਰਾਂਗੇ, ਬੱਚਾ ਹੱਸੂਗਾ।
ਠੀਕ ਆ।
ਉਹੀ ਗੱਲ ਰੱਬ ਦੀ ਹੈ। ਉਹ ਰੱਬ ਵੀ ਕਹਿੰਦਾ ਤੂੰ ਮੈਨੂੰ ਤੜਕੇ ਆਥਣੇ ਹਿਰਦੇ 'ਚ ਹਰ ਵਕਤ ਵਸਾਉਣਾ। ਵੀ ਪਹਿਲਾਂ ਤਾਂ ਕਹਿੰਦਾ ਦੇਖ ਕੁੜੀ ਕਿਤੋਂ ਦੀ ਹੁੰਦੀ ਹੈ। ਰੱਬ ਕਹਿੰਦਾ, ਤੈਨੂੰ ਦੱਸਣਾ ਕਹਿੰਦਾ ਸਾਧ ਨੂੰ।
ਠੀਕ ਆ।
ਮੁੰਡਾ ਕਿੱਥੋਂ ਦਾ ਹੁੰਦਾ ਹੈ।
ਹਾਂ।
ਪਰ ਕੁੜੀ ਵੀ ਮੇਰੀ ਸਾਜੀ ਵੀ ਹੈ।
ਹਾਂ।
ਮੁੰਡਾ ਵੀ ਮੇਰਾ ਸਾਜਿਆ।
ਠੀਕ ਆ।
ਕਹਿੰਦਾ ਉਹਦਾ ਕਿਸੇ ਬਹਾਨੇ ਨਾਲ ਬੰਦਾ ਪਾ ਕੇ ਵਿੱਚ ਮੈਂ ਮੇਲ ਕਰਾ ਲੂੰ।
ਹਾਂ, ਖਰੀ ਹੈ ਗੱਲ।
ਉਹ ਕਹਿੰਦਾ ਜਦੋਂ ਮੇਲ ਕਰਾਊਂ, ਸੰਜੋਗ ਤਾਂ ਮੇਰੇ ਮੈਂ ਜੋੜਨੇ।
ਹਾਂ।
ਕਹਿੰਦਾ ਮੈਂ ਜੋੜ ਦੂੰ, ਪਰ ਜੋੜ ਕੇ ਕਹਿੰਦਾ ਜੋੜਨ ਵਾਲੇ ਬੰਦੇ ਐ ਨਹੀਂ ਕਹਿੰਦੇ ਵੀ ਜੋ ਕੁਛ ਕਰਿਆ ਦਾਤੇ ਨੇ, ਉੱਤਲੇ ਨੇ ਕਰਿਆ।
ਹਾਂ।
ਉਹ ਕਹਿੰਦਾ ਤਾਂ ਹੀ ਤਾਂ ਫਿਰ ਇਹ ਚੋਟਾਂ ਖਾਂਦੇ ਫਿਰਦੇ ਆ, ਰੱਬ ਨੂੰ ਤਪ ਸਮਝ ਰਹੇ ਆ। ਵੀ ਰੱਬ ਹੈ ਕਿੱਥੇ, ਸਾਨੂੰ ਦਿਖਾਓ ਅੱਖੀਂ।
ਅੱਖੀਂ ਦਿਖਾਓ।
ਉਹ ਅੱਖੀਂ ਦੇਖਣ ਵਾਲੇ ਤੇਰੇ ਲੱਛਣ ਨਹੀਂ। ਤੈਨੂੰ ਦਿਸ ਜੇ ਆ ਕੇ ਬਹਿ ਜੇ ਤੇਰੇ ਕੋਲੇ। ਤੇਰੇ ਲੱਛਣ ਤਾਂ ਪੁੱਠੇ ਐ। ਤੇਰੇ ਰੱਬ ਤੇਰਾ ਵਾਸਾ ਕਿਵੇਂ ਲੈ ਲੂਗਾ?
ਖਰੀ ਹੈ ਗੱਲ ਆ।
ਉਹ ਕਹੂ ਦੁਸ਼ਟ ਬੰਦਾ ਹੈ, ਤੈਨੂੰ ਧੱਕਿਆ ਚੰਗਾ ਪਾਸੇ। ਤੇਰੇ ਨਾਲ ਮੈਂ ਗੱਲਾਂ ਕਰਕੇ ਕਰੂੰ ਕੀ? ਤੇਥੋਂ ਰੱਬ ਦੀ ਗੱਲ ਤਾਂ ਹੋਣੀ ਨਹੀਂ।
ਖਰੀ ਹੈ ਗੱਲ ਆ।
ਪਰ ਗੱਲ ਤੂੰ ਰੱਬ ਦੀ ਉਹ ਕਰੂਗਾ ਜਿਹੜਾ ਬੰਦਾ ਪੂਰੇ ਦਾ ਪੂਰਾ ਸਹੀ ਰੱਬ ਨਾਲ ਲੱਗਿਆ ਹੈ। ਉਹਦੀ ਰੱਬ ਕੋਈ ਗੱਲ ਕੱਢੀ ਬੈਠੀ ਨਹੀਂ ਜਾਣ ਦਿੰਦਾ।
ਮੋੜਦਾ ਨਹੀਂ ਹੈਗਾ।
ਇੱਕ
ਸਟੋਰ ਤੇ ਜ਼ਮੀਨ ਸੰਬੰਧੀ A to Z ਜਾਣਕਾਰੀ ਦੇ ਲਈ ਆਪਾਂ ਇੱਕ ਕੋਰਸ ਬਣਾਤਾ, ਜਿਹਦੇ ਵਿੱਚ 40 ਵੱਖ-ਵੱਖ ਵਿਸ਼ਿਆਂ ਦੀਆਂ ਵੀਡੀਓ ਨੇ। ਇਸ ਤੋਂ ਬਿਨਾਂ ਹੋਰ ਵੀ ਵੀਡੀਓ ਨੇ, ਟੋਟਲ 134 ਵੀਡੀਓ ਨੇ। ਤੁਸੀਂ ਸਾਰੀ ਜਾਣਕਾਰੀ ਘਰ ਬੈਠ ਕੇ ਕਿਤੇ ਵੀ ਫੋਰਨ ਕੰਟਰੀ ਹੋ, ਦੇਸ਼ ਹੋ, ਵਿਦੇਸ਼ ਹੋ, ਬੈਠ ਕੇ ਪਲੇ ਸਟੋਰ ਤੋਂ ਡਾਊਨਲੋਡ ਕਰਕੇ ਇਹ ਜਾਣਕਾਰੀ ਤੁਸੀਂ ਹਾਸਲ ਕਰ ਸਕਦੇ ਹੋ।